ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਸਾਰਿਆਂ ਨਾਲੋਂ ਪਹਿਲਾਂ ਕੰਮ ਮੁਰਗੀਆਂ ਨੂੰ ਛੱਡ ਕੇ ਟਾਈਮ ਨਾਲ ਖੋਲਦਾ ਖੋਲਦਾ ਇੱਕ ਮਿੰਟ। ਆਂਡਾ ਤਾਂ ਬਾਈ ਨਹੀਂ ਦਿੱਤਾ ਇਹਨਾਂ ਨੇ, ਪਾਣੀ ਵੀ ਭਰ ਦਗੇ ਤੁਹਾਨੂੰ। ਤੇ ਬਾਈ ਆਹ ਜਿਹੜੀ ਸਿਰੰਜ ਆਪਾਂ ਲਿਆਏ ਸੀ ਨਾ, ਆਹ ਦੇਖ ਲਓ ਇੱਧਰ, ਇਹ ਕਬੂਤਰਾਂ ਲਈ ਲਿਆਏ ਸੀਗੇ ਤੇ ਕਿਉਂਕਿ ਮੂਹਰੇ ਇਹਦਾ ਏਡਾ ਪ੍ਰੋਜੈਕਟ ਲੱਗਿਆ ਕਰਕੇ ਫਿਰ ਇਹਨਾਂ ਲਈ ਰੱਖ ਲਈ ਮੈਂ। ਇਹ ਹੁਣ ਇਹਨਾਂ ਨੂੰ ਦੇ ਦਿਆ ਕਰਾਂਗੇ। ਕੱਲ੍ਹ ਰਾਤ ਇਹਨੂੰ ਮੈਂ ਦੁੱਧ ਦਿੱਤਾ ਇਹਨਾਂ ਨੂੰ, ਸਿਰੰਜ ਨਾ 20 ml। ਖਾਓ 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 ਰੋਟੀ। ਓਏ ਇੱਧਰ ਚੱਲ, ਮੇਰੇ ਮਗਰ ਕੀ ਲੈਣਾ ਨਹੀਂ, ਚੱਲ ਉੱਧਰ। ਲੈ ਉਹ ਕੈਟ ਵਾਕ ਕਰਦੀ ਉਹਨੀ, ਚੱਲ ਰੋਟੀ ਖਾ ਲੈ। ਆ ਬਾਈ ਇੱਥੇ ਰੱਖ ਦਿੰਨੇ ਆ, ਬਾਲਟੀ ਚੱਕਦੇ ਆ, ਚ ਲੈ ਕੇ ਆਉਂਦੇ ਆ ਪਾਣੀ। ਲਓ ਬਾਈ ਉੱਪਰ ਆ ਗਏ ਤੇ ਜਾਨਵਰ ਤੁਹਾਨੂੰ ਦੱਸ ਦਿੰਦਾ ਮੈਂ ਕਿਹੜੇ ਕਿਹੜੇ ਛੱਡੇ ਆ। ਇੱਕ ਤਾਂ ਛੱਡਿਆ ਆਪਣਾ ਸਾਤੇ ਤੇ ਝਾਲਰ ਵਾਲਾ, ਉਦੋਂ ਬਾਅਦ ਪੱਲੇ ਵਾਲਾ ਜਿਹਦੀ ਬਗਲ ਕੀਤੀ ਨਾਲ ਝਾਲਰ ਮਾਰਤੀ ਪੱਲਾ ਬਣ ਗਿਆ ਉਹ ਵਾਲਾ, ਹੈਲੀਕਾਪਟਰ ਤੇ ਬੈਠ ਟੂਸੇ ਕਾਂਤ ਵਾਲਾ, ਉਦੋਂ ਬਾਅਦ ਇੱਕ ਟੂਸੇ ਡੰਡੇ ਵਾਲਾ ਬੱਚਾ, ਇੱਕ ਹੋਰ ਇੱਕ ਹੋਰ ਇੱਕ ਹੋਰ, ਤਿੰਨ ਬੱਚੇ। ਅੱਛਾ ਇੱਕ ਟੂਸੇ ਬੈਠ ਵਾਲਾ, ਦੋਨੇ ਟੂਸੇ ਤੇ ਬੈਠ, ਵੱਡਾ ਕਬੂਤਰ ਜਿਹੜਾ ਆਪਣਾ। ਠੀਕ ਹੈ ਜੀ। ਪਾਪਾ ਵੀ ਇੱਧਰ ਉਹ ਬੱਚੇ ਜਾਲ 'ਚ ਪਾਈ ਬੈਠਾ ਤੇ ਛਤਰੀ ਤੇ ਇੱਕ ਬੈਠਾ ਉੱਡ ਕੇ ਆਇਆ। ਇਹਨਾਂ ਨੇ ਨਵਾਂ ਬੰਨਿਆ ਹੋਇਆ ਜਿਹੜਾ ਉਧਰੋਂ ਚੱਕ ਕੇ ਲਿਆਏ ਪੁਰਾਣੇ ਘਰੋਂ ਬਾਈ, ਉਹ ਬੰਨਿਆ ਹੋਇਆ ਲਾਲ ਚੀਨਾ ਜਿਆਦਾ। ਚੱਲ ਲੱਗ ਜੂਗਾ ਪੱਕਾ ਹੌਲੀ ਹੌਲੀ। ਇੱਧਰ ਵੀ ਦਿਖਾਵਾਂ ਤੁਹਾਨੂੰ ਜਾਨਵਰ। ਆ ਬਈ ਨਹੀਂ ਉਡਾਈ ਅੱਜ ਕਾਲਸਰੀ, ਕਿਉਂਕਿ ਇਹਨੂੰ ਆਦਤ ਆ ਯਾਰ ਛਤਰੀ ਲੱਗੀ ਹੋਵੇ ਤਾਂ ਛਤਰੀ ਤੇ ਬਹਿ ਜਾਂਦੀ, ਪਰ ਫੇਰ ਵੀ ਥੱਲੇ ਉਤਰ ਆਉਂਦੀ ਯਾਰ ਇਹ। ਕੱਲ੍ਹ ਇਹਨੇ ਪਤਾ ਕੀ ਕੀਤਾ ਤੁਹਾਨੂੰ ਦੱਸਦਾ ਮੈਂ ਕਹਾਣੀ ਬਈ। ਇਹ ਕਿਤੇ ਇੱਥੋਂ ਛਤਰੀ ਛੁਤਰੀ ਤੇ ਆ ਕੇ ਬਹਿ ਗਈ, ਛਤਰੀ ਲੱਗੀ ਸੀ, ਆ ਕੇ ਬਹਿ ਗਈ ਤੇ ਇਹਨੇ ਕੀ ਕੀਤਾ ਪਤਾ ਨਹੀਂ, ਰੱਬ ਹੀ ਜਾਣੇ, ਮਤਲਬ ਕਿ ਸਿੱਧੀ ਇਹ ਮਾਮਟੀ 'ਚ ਵੜ ਗਈ ਕਿ ਕੀ ਹਿਸਾਬ ਕਿਤਾਬ, ਬਾਅਦ 'ਚ ਉਤਰੀ, ਇਹ ਇੱਥੇ ਉਤਰ ਗਈ ਹੋਣੀ ਥੱਲੇ। ਤੇ ਬਾਈ ਜਦੋਂ ਮੈਂ ਜਾ ਕੇ ਉੱਪਰ ਆਇਆ ਨਾ, ਮੈਂ ਵੇਖੀ ਮਾਮਟੀ 'ਚ ਬੈਠੀ ਮੌਜ ਨਾਲ ਉੱਥੇ ਕਣਕ ਵਾਲੇ ਡਰੰਮ ਤੇ। ਆਹ ਉਹਦੇ ਇਹਨੂੰ ਸਭ ਪਤਾ ਜਾਣੀ ਦਾ, ਇਹਨੂੰ ਪਤਾ ਬਦਾਮ ਬਦੂਮ ਸਾਨੂੰ ਉੱਥੇ ਪੈਂਦੇ ਆ ਨਾ, ਤੇ ਸਿੱਧਾ ਉੱਥੇ ਬੈਠੀ ਸੀ ਪਹੁੰਚੀ। ਵੇਖ ਲਓ ਆਪ ਹੀ ਸਿਆਣਾ ਵੀ ਕਹਿ ਸਕਦੇ ਆ ਪਰ ਨਹੀਂ ਵੀ ਸਿਆਣਾ। ਬਾਕੀ ਰੱਤੇ ਹੋਣੀ ਬਾਈ ਅਗਲੇ ਵਲੌਗ 'ਚ ਤੁਹਾਨੂੰ ਦੇਖਣ ਨੂੰ ਮਿਲੂਗਾ, ਰੱਤਾ ਗੇੜੇ ਦਊਗਾ। ਠੀਕ ਹੈ ਜੀ, ਉਡਾ ਕੇ ਦਿਖਾਵਾਂਗੇ ਇੱਕ ਇਹ ਤੇ ਇੱਕ ਦੂਜਾ ਕਾਂਤਾਂ ਵਾਲਾ, ਇਹਦੇ ਨਾਲ ਹੀ ਬੈਠਾ ਇੱਟ ਤੇ। ਉਹ ਜਿਹੜਾ ਪਰੇ ਸਾਤੇ ਵਾਲਾ ਉਹ ਤਾਂ ਛੋਟਾ ਯਾਰ, ਛੋਟਾ ਤਾਂ ਹੈ ਪਰ ਹੈਲਥੀ ਉਹ ਵੀ ਬਹੁਤ ਆ, ਛਤਰੀ ਛੁਤਰੀ ਤੇ ਉਹ ਵੀ ਘੱਟ ਹੀ ਬਹਿੰਦਾ। ਅੱਜ ਇਹਨੂੰ ਬਿਠਾਵਾਂਗੇ ਛਤਰੀ ਤੇ ਟੰਨ ਕਰਕੇ। ਬਾਕੀ ਦੇਖ ਲਓ ਸਾਰੇ ਜਾਨਵਰ ਓਕੇ ਰਿਪੋਰਟਾਂ ਵਾ। ਆਹ ਕਬੂਤਰੀ ਇੱਥੇ ਆਂਡੇ ਧਰੀ ਬੈਠੀ ਹੈ, ਇੱਕ ਇਹਦਾ ਆਂਡਾ ਹੋਊਗਾ, ਇੱਕ ਇਹਦਾ ਆਂਡਾ ਹੋਊਗਾ। ਓਕੇ ਬਾਈ। ਤੇ ਬਾਕੀ ਆਹ ਗੁਲਾਬੋ ਇੱਕ ਨਾ, ਆਹ ਜਿਹੜਾ ਕਬੂਤਰ ਆ ਇਹ ਆਪਾਂ ਚੁਕਾ ਦੇਣਾ ਆਹ ਵਾਲਾ, ਠੀਕ ਹੈ ਜੀ। ਤੇ ਇਹਦੀ ਥਾਂ ਤੇ ਆਪਾਂ ਉਹਨੂੰ ਗੁਲਾਬੀ ਕਰਾਂਗੇ। ਉਹ ਨਹੀਂ ਸਾਹਮਣੇ ਬੈਠਾ ਕਾਲੇ ਡੂਸੇ ਵਾਲਾ ਬੱਚਾ ਕੰਧ ਨਾਲ, ਉਹਨੂੰ ਆਪਾਂ ਕਰ ਦੇਣਾ ਗੁਲਾਬੀ। ਇਹ ਆਪਾਂ ਕਬੂਤਰ ਚੁਕਾ ਦੇਣਾ।
ਕਿਉਂਕਿ ਇਹ ਹੁਣ ਬੁੜਕਦਾ ਵੀ ਨਹੀਂ ਓਨਾ, ਸਿਹਤ ਵੀ ਓਨੀ ਹੈ ਨਹੀਂ ਵਿਚਾਰੇ ਦੀ। ਉਹ ਹੈਗੀ ਐ ਤਾਂ ਏਡੀ ਵੀ ਨਹੀਂ ਗੱਲ ਆਲਸਰੀ ਨਾਲ ਜਿੰਨੀ ਕੁ ਉਹਦੀ ਆ, ਉਹਦੇ ਨਾਲ ਥੋੜ੍ਹੀ ਜਿਹੀ ਘੱਟ ਆ, ਉਹ ਹੈਗੀ ਆ, ਪਰ ਫਿਰ ਵੀ ਉਹ ਬੱਚਾ ਕਰਾਂਗੇ, ਉਹ ਬੁੜਕਦਾ ਵਾ ਵਧੀਆ ਪੂਰਾ, ਸਿਹਤ ਹੈਗੀ। ਉਹ ਉਡਾਉਣਾ ਆਪਾਂ ਬੰਦ ਕਰਤਾ, ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ ਤਾਂ ਕਰਕੇ। ਹੁਣ ਦੀ ਫਿਰ ਛਤਰੀ ਦੇ ਲੱਦੇ ਕਢਾਇਆ ਕਰਾਂਗੇ। ਜਿਹੜੇ ਆਹ ਰੱਤਾ ਵੀ ਆਇਆ ਤਾਂ ਵਧੀਆ ਉੱਡਦਾ ਹੁਣ, ਇਹ 10 ਫਰ ਸਾਹਿਬ ਹੋ ਕੇ ਉੱਡੂਗਾ, ਇਹਨੂੰ ਬੱਚਿਆਂ ਨਾਲ ਮੈਂ ਉਡਾ ਦਿੰਦਾ ਹੁੰਦਾ। ਆ ਜਿਹੜੀ ਆ ਕਬੂਤਰੀਆਂ ਆਈਆਂ ਉਹ ਬੱਚਿਆਂ ਨਾਲ ਨਹੀਂ, ਬੱਚੇ ਨੇ ਬਿਠਾ ਦਿੰਦਾ ਹੁੰਦਾ, ਉਡਾਉਂਦਾ ਨਹੀਂ ਗਾ, ਆਪਦੇ ਆਪ ਉੱਡ ਜਾਂਦਾ ਇਹ। ਲਾਈਏ ਦਰਵਾਜ਼ਾ, ਇੱਧਰ ਵੀ ਦਿਖਾਵਾਂ ਬਾਈ, ਬੱਚੇ ਹੋ ਗਏ ਅੱਜ 3-4 ਦਿਨਾਂ ਦੇ ਛੋਟੇ। ਮਾਂ ਬਾਈ ਬੈਠੀ ਉੱਤੇ, ਆਹ ਦੇਖ ਲਓ ਬੱਚੇ, ਕਾਲੇ ਭੂਤ ਕਾਲੇ ਪੰਜੇ। ਉੱਠੀ ਪੁੱਤ, ਉੱਠ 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 ਉੱਠ, ਮਾਰਦੀ ਆ। ਆਹ ਦੇਖ ਲਓ ਬਾਈ, ਤੁਸੀਂ ਆਪ ਹੀ ਦੇਖ ਲਓ, ਏਡੇ ਏਡੇ ਹੋ ਗਏ ਬੱਚੇ, ਠੀਕ ਆ। ਚਲੋ ਇਹਨੂੰ ਬੈਠੇ ਰਹਿਣ ਦੇਗੇ, ਆਪਾਂ ਨਹੀਂ ਛੇੜਦੇ ਬਾਹਲਾ। ਬਾਕੀ ਆ ਰਹੇ ਕਬੂਤਰ ਬੈਠੇ ਥੱਲੇ ਤੇ ਖੁੱਡੇ ਦੇਖੋ ਸੁੱਕਾ ਨਾ ਪੂਰਾ, ਓਕੇ ਰਿਪੋਰਟਾਂ ਲੈ ਵਧੀਆ ਯਾਰ। ਉਦਣ ਮੈਂ ਨਾ ਸਫਾਈ ਜੀ ਕਰਤੀ ਸੀ, ਵਿੱਚ ਕਲੀ ਜੀ ਛੱਡਤੀ ਥੋੜ੍ਹੀ ਥੋੜ੍ਹੀ, ਮਿੱਟੀ 'ਚ ਮਿਲਾਤੀ ਸੀਗੀ, ਵਧੀਆ ਸਿਸਟਮ ਬਣ ਗਿਆ ਬਾਈ। ਇੱਕ ਤੁਹਾਨੂੰ ਉਹ ਬਾਜੀ ਵਾਲੀ ਮੈਂ ਕਹਾਣੀ ਦੱਸਦਾ ਕੀ ਬਣੀ ਉਦਣ, ਜਿਹੜੀ ਆਪਾਂ ਛੱਡਣੀ ਸੀਗੀ 25 ਤਰੀਕ ਨੂੰ ਬਾਈ। ਉਹ ਪਤਾ ਨਹੀਂ ਹੁਣ ਮੈਨੂੰ ਯਾਦ ਨਹੀਂ ਗਾ, ਮੈਂ ਤੁਹਾਨੂੰ ਕਲੀਅਰ ਕਰ ਦਿੰਦਾ ਪੂਰਾ ਦੁਬਾਰਾ ਤੋਂ ਫਿਰ। ਉਹ ਆਪਾਂ ਲਿਆ ਕਬੂਤਰ, ਮਤਲਬ ਕਿ ਅੱਜ 24 ਤਰੀਕ ਆ, ਰਾਤ ਨੂੰ ਸਾਂਭੀ ਜਾਂਦੇ ਜਾਣੀ ਦਾ, ਬਸ ਉਹਨੂੰ ਇੱਕ ਅੱਧਾ ਪ੍ਰੋਜੈਕਟ ਦੇ ਦਿੱਤਾ ਸੀ ਅਤੇ ਰਾਤ ਨੂੰ ਜਿਹੜਾ ਪਾਣੀ ਪੂਣੀ ਲਾਉਣਾ ਸੀਗਾ ਉਹ ਲਾਉਣ ਵਾਲਾ ਰਹਿੰਦਾ ਸੀ। ਅਤੇ ਬਈ ਰਜਤ ਦਾ ਆ ਗਿਆ ਫੋਨ, ਜਿਹੜਾ ਉੱਥੇ ਗਿਆ ਸੀ ਫਿੱਡੇ ਆਪਣੇ ਨਾਲ, ਕਹਿੰਦਾ ਕਿ ਬਾਜ਼ੀਆਂ ਸਾਰੀਆਂ ਕੈਂਸਲ ਆ, ਹੈ ਨਾ। ਅਤੇ ਆਪਾਂ ਮੰਨ ਲਿਆ, ਚਲੋ ਹੋ ਸਕਦਾ ਕਨਫਰਮ ਹੋਵੇ, ਸਹੀ ਗੱਲ ਆ ਵੀ ਰਾਤ ਨੂੰ ਉਹਨਾਂ ਨੇ ਕਹਿ ਤਾ ਹੋਵੇ ਕੈਂਸਲ, ਤੜਕੇ ਨੂੰ ਸਾਰੀਆਂ ਬਾਜ਼ੀਆਂ ਛੁਡਾ ਲਈਆਂ। ਅਤੇ ਬਾਈ ਆਈਂ ਹੋਇਆ, ਅਸੀਂ ਬਸ ਉਹ ਇੱਕ ਅੱਧਾ ਪ੍ਰੋਜੈਕਟ 'ਤੇ ਕਿਤੇ ਕਬੂਤਰ ਨੂੰ ਮੌਜ ਨਾਲ ਜਾਲ 'ਚ ਪਾ ਕੇ ਜਿੱਥੇ ਪਿਆ ਸੀਗਾ ਬਸ ਉੱਥੇ ਹੀ ਸੌਂ ਗਏ ਮੌਜ ਨਾਲ ਅਸੀਂ ਤਾਂ। ਅਤੇ ਉਹ ਤੜਕੇ ਨੂੰ ਬਾਈ ਸੁਣਿਆ ਹਰ ਪਾਪਾ ਕਹਿੰਦਾ ਇੱਥੋਂ ਸੰਧੂਆਂ ਵਾਲੇ ਵਾਲੀ ਬਾਜੀ ਛੱਡ ਗਈ, ਛੁੱਟ ਪਈ ਆਵੇ ਨਾਲ ਹੀ ਆਪਣੇ ਰੋਡ ਦੇ ਪਰਲੇ ਪਾਸੇ। ਉਹ ਵੀ ਤੁਹਾਨੂੰ ਮੈਂ ਨਿਸ਼ਾਨੀ ਜਿਹੀ ਦਿਖਾਉਣਾ ਇੱਕ ਅੱਧੀ। ਆਹ ਜਿਹੜੇ ਗ੍ਰਿਡ ਆ ਨਾ, ਉਹ ਸਾਰਾ ਗ੍ਰਿਡ ਆ, ਆਹ ਵਾਲਾ ਟਾਵਰ, ਠੀਕ ਆ, ਇਹ ਸਾਰੇ ਟਾਵਰ ਟੂਵਰ 'ਚ ਗ੍ਰਿਡ ਆ ਇਹ, ਇਹਦੇ ਪਰਲੇ ਪਾਸੇ ਹੀ ਆ ਪਿੰਡ ਸਾਈਡ 'ਤੇ ਹੀ। ਅਤੇ ਅਸੀਂ ਤਾਂ ਕਿਹਾ ਲੈ ਵੀ ਸਾਰੀਆਂ ਬਾਜ਼ੀਆਂ ਕੈਂਸਲ ਆ। ਰਾਤ ਨੂੰ ਬਾਈ ਅਸੀਂ ਤਾਂ ਓੜ ਪੁੜ ਜਿਹੜੀ ਮਾੜੀ ਮੋਟੀ ਕੀਤੀ ਉਹ ਨਹੀਂ ਕਰਕੇ ਤਾਂ ਸੌਂ ਗਏ। ਤੜਕੇ ਨੂੰ ਪਤਾ ਲੱਗਿਆ, ਪਾਪਾ ਕਹਿੰਦਾ ਕਿ ਸੰਧੂਆਂ ਵਾਲੇ ਵਾਲੀ ਬਾਜੀ ਛੁੱਟ ਪਈ, ਛੱਡਤੀ ਉਹਨਾਂ ਨੇ ਲੋਕਾਂ ਨੇ। ਮੈਂ ਕਿਹਾ ਠੀਕ ਆ ਚਲੋ ਜੀ। ਉੱਧਰ ਜਿੱਥੇ ਮੱਲੀਆਂ ਨੇ ਮੰਨੀਆਂ ਨੇ ਕਹਿਣੀਆਂ ਝੰਡਿਆਂ ਨੇ, ਝੰਡੇ ਤਲਵੰਡੀ, ਸੱਚ ਤਲਵੰਡੀ ਜਿਹੜੇ ਸ਼ਾਹਕੋਟ ਵਾਲੀ ਪਿੰਡ ਸੀਗਾ ਉੱਥੇ ਛੱਡਣੀ ਸੀ, ਉਹ ਵੀ ਬਾਈ ਬਾਜੀ ਛੁੱਟ ਪਈ। ਅਤੇ ਇੱਕ ਹੋਰ ਸੀਗੀ ਜਵਾਹਰ ਸਿੰਘ ਵਾਲੇ ਰਾਊਕਿਆਂ ਦੇ ਨਾਲ ਨਿਹਾਲ ਵਾਲੇ ਕੋਲੇ, ਉਹ ਵੀ ਬਈ ਬਾਜੀ ਛੁੱਟਤੀ। ਐਂ ਹੋਈ ਉੱਦਣ ਯਾਰ ਆਪਣੇ ਨਾਲ। ਅੱਜ ਫਿਰ ਕਬੂਤਰ ਹੁਣ ਨਾ ਗੇੜਿਆਂ ਨੂੰ ਕੱਢੇ ਵੇ ਆ, ਠੀਕ ਹੈ ਜੀ। ਦੇਖਦੇ ਆ ਕਬੂਤਰ ਹੁਣ ਮੈਂ ਤੁਹਾਨੂੰ ਦਿਖਾਉਣਾ, ਆਹ ਦੇ ਮਾੜੇ ਮਾੜੇ ਫਿਰਦੇ ਇੱਥੇ ਕਿਤੇ, ਆਹ ਦੇ ਆਹ ਦੇ ਆਂਦਾ ਪਾਪੇ ਵਾਲਾ ਰੋਜਾ, ਉਹ ਫਿਰ ਹੈਲੀਕਾਪਟਰ ਹੋਣੀ ਉਹ ਫਿਰਦੇ ਆ।
ਆ ਰਿਹਾ ਮੂਹਰੇ ਮੂਹਰੇ ਹੈਲੀਕਾਪਟਰ ਆਉਂਦਾ, ਮਗਰ ਭਾਪੇ ਵਾਲਾ ਇੱਕ ਕਬੂਤਰੀ ਆ। ਤੇ ਪੱਲੇ ਵਾਲੇ ਦਾ ਪੱਲਾ ਬਾਈ ਆਪਾਂ ਤਾਂ ਕੀਤਾ ਵਾ ਕਿਉਂਕਿ ਉੱਚਾ ਵਾਲਾ ਉੱਡਦਾ ਤਾਂ ਕਰਕੇ। ਹੁਣ ਵੀ ਉਹ ਟਿੱਕੀ ਲੱਗਿਆ ਫਿਰਦਾ ਉਹ, ਉਹਨੇ ਬਸ ਉਹਦੀ ਥੱਲੇ ਆਉਣਾ ਜਦੋਂ ਬਹਿਣਾ ਵਾ 12-1 ਵਜੇ, ਜਦੋਂ ਵੀ ਉਹਦਾ ਚਿੱਤ ਕੀਤਾ। ਊਂ 11-12 ਵਜੇ ਤੋਂ ਪਹਿਲਾਂ ਤਾਂ ਬਹਿੰਦਾ ਨਹੀਂ ਉਹ, ਇੰਨੀ ਕੁ ਤਾਂ ਇਹਦੀ ਗਾਰੰਟੀ ਆ। ਠੀਕ, ਵਧੀਆ ਉੱਡਦਾ ਆਪਦੇ ਹਿਸਾਬ ਵੀ, ਸਾਡੇ ਹਿਸਾਬ ਨਾਲ ਵੀ, ਆਪਦੇ ਹਿਸਾਬ ਨਾਲ ਵੀ। ਉਹ ਜਿੰਨਾ ਕੁ ਮਤਲਬ ਪਾਣੀ ਮੁਕਾ ਕੇ ਆਉਣਾ ਚਾਹੀਦਾ ਕਬੂਤਰ ਨੂੰ, ਸਿਰੰਜ ਭਰੀ ਲੱਗੀ ਹੋਵੇ ਪਰ ਪਾਣੀ ਮੁਕਾਉਣਾ ਚਾਹੀਦਾ ਕਬੂਤਰ ਨੂੰ 20-25 ml ਬਸ ਬਹੁਤ ਇੰਨਾ ਹੀ ਉੱਡਦਾ। ਆਹ ਤਾਂ ਰੋਜਾ ਹੀ ਆ ਭਾਪੇ ਵਾਲਾ, ਆਹ ਵੀ ਕਬੂਤਰੀ, ਆਹ ਤਾਂ ਗੋਲੇ ਆ, ਆਹ ਆਉਂਦਾ ਹੈਲੀਕਾਪਟਰ ਆ ਦੇ। ਤੇ ਦੂਜੇ ਵੀ ਦਿਖਾਵਾਂ ਤੁਹਾਨੂੰ ਮੈਂ, ਕਿੱਧਰ ਗਏ ਕਾਂਤ ਵਾਲਾ ਤੇ ਦੂਜਾ, ਦੋ ਹੋ ਜਾਂਦੇ ਆ। ਆਹ ਆ ਗਿਆ ਸਾਤੇ ਝਾਲਰ ਵਾਲਾ ਆ ਫਿਰਦਾ ਬਈ, ਆ ਵੀਰ। ਪਾਣੀ ਦੇ ਤਾਂ ਬਾਈ ਪੰਜ ਕੀ ਆ, ਤੇ ਦੇਖਦੇ ਆ ਕਿਹੜਾ ਇਹਨਾਂ ਚੋਂ ਲੀਡ ਮਾਰਦਾ, ਉਹੀ ਬਾਜੀ ਤੇ ਲੈ ਚੱਲਾਂਗੇ ਆਪਾਂ। ਬਾਜੀ ਹੈਗੀ 31 ਤਰੀਕ ਦੀ ਬੁੱਕਣ ਖਾਂ ਵਾਲੇ। ਠੀਕ ਹੈ ਜੀ, ਵੇਖਦੇ ਆ ਇਹਨਾਂ ਚੋਂ ਕਿਹੜਾ ਵਧੀਆ ਟਾਈਮ ਕਰਦਾ, ਉਸੇ ਨੂੰ ਹੀ ਆਪਾਂ ਜਲ ਪਾਣੀ ਦੇ ਕੇ ਤੇ ਲੈ ਚੱਲਣਾ ਬਾਜੀ ਤੇ। ਚਲੋ ਫਿਰ ਦਿਖਾਵਾਂਗੇ ਬਾਈ ਤੁਹਾਨੂੰ ਟਾਈਮ ਜਦੋਂ ਵੀ ਇਹ ਆਉਂਦੇ ਆ ਨਾ ਸਾਰੇ, ਕਿਹੜਾ ਕਿੰਨੇ ਵਜੇ ਆਉਂਦਾ, ਕਿਹੜਾ ਕਿੰਨੇ ਵਜੇ, ਸਾਰੇ ਅੱਜ ਮੈਂ ਦਿਖਾਊਂਗਾ, ਫੇਰ ਹੀ ਵਲੌਗ the and ਕਰੂੰਗਾ। ਚਲੋ ਚੱਲ ਗਏ ਥੱਲੇ, ਹਜੇ ਤੱਕ ਕੋਈ ਬਾਈ ਧਾਈ ਨਹੀਂ ਆ। ਕਾਂ ਦੇਖੋ ਕਿੰਨੇ ਹੀ ਫਿਰਦੇ ਲੈ। ਲਓ ਬਾਈ 12 ਵਜੇ ਦਾ ਟਾਈਮ ਹੋ ਗਿਆ ਤੇ ਕਬੂਤਰ ਆਪਣੇ ਆ ਗਿਆ। ਦੇਖ ਲਓ ਇੱਧਰ ਟੂਸੇ ਬੈਠ ਵਾਲਾ, ਘੰਡ ਵਾਲਾ, ਤੇ ਆਹ ਬੈਠਾ ਬੱਚਾ, ਆਹ ਦੇਖ ਲਓ ਹੈਲੀਕਾਪਟਰ, ਤੇ ਆਹ ਆਪਣਾ ਦੂਜਾ ਬੱਚਾ ਟੂਸੇ ਟੰਟੇ ਵਾਲਾ। ਠੀਕ ਹੈ ਜੀ, ਆ ਵੀਰਿਆ। ਤੇ ਬਾਈ ਆਪਣਾ ਪੱਲੇ ਵਾਲਾ ਕਬੂਤਰ ਫਿਰਦਾ ਹਜੇ, ਤੇ ਓਨਾ ਟਾਈਮ ਆਪਾਂ ਛਤਰੀ ਛੁਤਰੀ ਲਾ ਦਿੰਨੇ ਆ ਇਹਦੇ ਤੇ, ਇੱਕ ਜਾਨਵਰ ਬਾਈ ਗੱਲ ਬੰਨ ਦਿੰਨੇ ਆ। ਠੀਕ ਆ ਬਾਈ, ਤੇ ਇਹਨਾਂ ਨੂੰ ਲੈ ਚੱਲਦੇ ਆ ਆਪਾਂ ਸਾਰਿਆਂ ਨੂੰ ਥੱਲੇ। ਤੇ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਤੇ ਬਾਕੀ ਸੈੱਟ ਆ ਬਾਈ ਜਾਨਵਰ, ਆਹ ਦੇਖ ਲਓ ਤੁਹਾਡੇ ਸਾਹਮਣੇ। ਇਹਦਾ ਇਕੱਲੇ ਦਾ ਵਿਚਾਰਾ ਔਖਾ ਥੋੜਾ ਜਿਹਾ, ਇਹਨੂੰ ਕਰ ਦਿੰਨੇ ਆ ਠੀਕ, ਕੋਈ ਨਹੀਂ। ਇਹ ਕਬੂਤਰ ਦਾ weight ਵੀ ਘੱਟ ਆ, ਜ਼ੋਰ ਲਾਉਂਦਾ ਬਾਹਲਾ ਤੇ ਸੁੱਕੀ ਜਾਂਦਾ ਦਿਨੋਂ ਦਿਨ। ਜੇ ਕੋਈ ਹੱਲ ਹੋਇਆ ਤਾਂ ਮੇਰੇ ਬਾਈ ਦੱਸਿਓ ਕਮੈਂਟ ਕਰਕੇ। ਠੀਕ ਹੈ ਜੀ, ਆਹ ਵਾਲੇ ਆਪਣੇ ਆਹ ਦੇਖ ਲਓ, ਐਂ ਹੋ ਜਾਂਦਾ ਲੈ, ਦੇਖੋ ਇਧਰ ਕੁੱਬਾ ਜਿਹਾ ਹੋ ਜਾਂਦਾ ਵਿਚਾਰਾ। ਠੀਕ ਆ ਬਾਈ।